ਜੀ ਸਰ, ਪਿੰਡ ਦੇ ਲੋਕਾਂ ਭੈਣ ਜੀ ਉਹਨਾਂ ਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ।
ਹਾਂਜੀ।
ਉਹ ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਅਸੀਂ ਜੀ, ਜਿਨ੍ਹਾਂ ਨੇ ਸਾਨੂੰ ਸਰਪੰਚ ਬਣਾਇਆ ਲੋਕਾਂ ਨੇ ਪਿੰਡ ਦੀ ਸੇਵਾ ਕਰਨ ਵਾਸਤੇ, ਮੇਰੀ ਵਾਈਫ ਨੇ, ਸੁਨੀਤਾ ਜੀ ਸਰਪੰਚ ਨੇ, ਤੇ ਬਹੁਤ ਲੋਕਾਂ ਨੇ ਸਾਨੂੰ ਮਾਣ ਬਖਸ਼ਿਆ। ਅਸੀਂ ਲੋਕਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਮਾਣ ਬਖਸ਼ਿਆ ਪਿੰਡ ਦੇ ਕੰਮ ਕਰਨ ਵਾਸਤੇ, ਲੋਕਾਂ ਦੀ ਸੇਵਾ ਕਰਨ ਵਾਸਤੇ। ਹਾਂਜੀ, ਤੇ ਸ਼ਹਿਰੀ ਕਲਸੀ ਜੀ ਦਾ ਵੀ ਧੰਨਵਾਦ ਕਰਦੇ ਜਿਨ੍ਹਾਂ ਨੇ ਸਾਡੀ ਪੰਚਾਇਤ ਨੂੰ ਨਵਾਜਿਆ, ਸਤਿਕਾਰ ਦਿੱਤਾ।
ਜੀ ਸਰ, ਸੋ ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਸੀ ਜੋ ਤੁਹਾਡੀ ਅਗਵਾਈ 'ਚ ਹੁਣ ਪੂਰੇ ਕਰਾਏ ਜਾਣ?
ਹਾਂਜੀ, ਜ਼ਰੂਰ ਕਰਾਂਗੇ ਜੀ। ਬਹੁਤ ਕੰਮ ਕਰਨ ਵਾਲੇ ਪਏ ਆ ਸਾਡੇ, ਕੁਛ ਕੀਤੇ ਆ, ਜਿਹੜੇ ਰਹਿੰਦੇ ਕੰਮ ਆ ਕੁਛ ਇਲੈਕਸ਼ਨ ਤੋਂ ਬਾਅਦ ਉਹ ਵੀ ਕਰਾਂਗੇ ਜੀ।
ਜੀ ਸਰ, ਸੋ ਤੁਸੀਂ ਆਮ ਦੇਖਿਆ ਹੈਗਾ ਜਦੋਂ ਬਾਹਰਲੇ ਪਿੰਡਾਂ 'ਚ ਜਾਈਦਾ ਫੁੱਲ ਬੂਟੇ ਲੱਗੇ ਹੁੰਦੇ ਨੇ, ਲਾਈਟਾਂ ਲੱਗੀਆਂ ਹੁੰਦੀਆਂ, ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਹੈ, ਡਿਸਪੈਂਸਰੀ ਹੁੰਦੀ, ਲਾਇਬ੍ਰੇਰੀ ਹੁੰਦੀ ਆ, ਓਪਨ ਜਿਮ ਹੁੰਦੀ ਆ, ਬੱਚਿਆਂ ਵਾਸਤੇ ਝੂਲੇ ਲੱਗੇ ਹੁੰਦੇ, ਕੈਮਰੇ ਲੱਗੇ ਹੁੰਦੇ, ਇੱਕ ਵਧੀਆ ਦਿੱਖ ਨਜ਼ਰ ਆਉਂਦੀ ਹੈ।
ਹਾਂਜੀ ਹਾਂਜੀ ਹਾਂਜੀ।
ਕਿ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਕੋਈ ਇੱਦਾਂ ਦੀ ਸੁੱਖ ਸਹੂਲਤ ਹੈਗੀ ਹੈ?
ਦੇਖੋ ਜੀ, ਸਾਡਾ ਤੇ ਅਜੇ ਜਿਹੜਾ ਨਗਰ ਵਾ, ਸਾਡਾ ਪਿੰਡ ਵਾ, ਇਹ ਬਹੁਤੀਆਂ ਸਹੂਲਤਾਂ ਤੋਂ ਵਾਂਝਾ ਵਾ।
ਹਾਂ।
ਨਾ ਤੇ ਅਜੇ ਕੋਈ ਇੱਥੇ ਪਾਰਕ ਆ, ਨਾ ਕੋਈ ਫੁੱਲ ਬੂਟੇ ਹੀ ਲੱਗੇ ਆ। ਤੋ ਸਾਡੀ ਕੋਸ਼ਿਸ਼ ਆ ਵੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਸਾਰਾ ਕੁਛ ਹੀ ਕਰਾਂਗੇ। ਜਿਸ ਤਰ੍ਹਾਂ MLA ਸਾਹਿਬ ਸਾਡੇ ਸਾਨੂੰ ਪੈਸੇ ਦੇਣਗੇ, ਉਸ ਹਿਸਾਬ ਦੇ ਨਾਲ ਅਸੀਂ ਸਾਰਾ ਹੀ ਕੰਮ ਕਰੀ ਜਾਵਾਂਗੇ। ਠੀਕ ਹੈ ਜੀ।
ਚਲੋ, ਸੋ ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ 'ਚ ਹੁੰਦੀ ਹੈ, ਜਿਹੜੇ ਯੋਗ ਲੋਕ ਹੁੰਦੇ ਨੇ ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਹੁੰਦੇ, ਗਰੀਬ ਤੀਕਰ ਰਾਸ਼ਨ ਨਹੀਂ ਪਹੁੰਚਦਾ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਕੋਈ ਇੱਦਾਂ ਦੀ ਸਮੱਸਿਆ ਹੈਗੀ?
ਸਾਡੇ ਪਿੰਡ 'ਚ ਬਹੁਤ ਹੈ ਜੀ, ਸਾਡੇ ਬਹੁਤੇ ਲੋਕਾਂ ਦੇ ਤੇ ਰਾਸ਼ਨ ਕਾਰਡ ਬਣੇ ਨਹੀਂ। ਠੀਕ ਹੈ ਜੀ, ਸਾਈਡ ਹੀ ਨਹੀਂ ਖੁੱਲ੍ਹਣ ਡਈ ਬਹੁਤਿਆਂ ਲੋਕਾਂ ਦੇ ਬੱਚਿਆਂ ਦੇ ਅਜੇ ਮਤਲਬ ਨਾਂ ਨੂੰ ਚੜ੍ਹਨ ਵਾਲੇ ਕੋਸ਼ਿਸ਼ ਕਰਨ ਡਏ ਆ ਵੀ ਚੜ੍ਹਾਉਣ ਦੀ ਤੇ ਰਾਸ਼ਨ ਕਾਰਡ ਬਣਾਉਣ ਦੀ ਜੀ। ਹਾਂਜੀ।
ਸੋ ਸਰਪੰਚ ਸਾਹਿਬ, ਕੱਚੇ ਕੋਠਿਆਂ ਗ੍ਰਾਂਟਾਂ ਪਿੱਛੇ ਹੀ ਨਵੇਂ ਫਾਰਮ ਅਪਲਾਈ ਕੀਤੇ ਗਏ ਜੀ। ਆਪ ਜੀ ਦੇ ਪਿੰਡ ਵਿੱਚ ਕਿੰਨੇ ਕੱਚੇ ਕੋਠਿਆਂ ਗ੍ਰਾਂਟਾਂ ਆਈ, ਕਿੰਨੇ ਨਵੇਂ ਫਾਰਮ ਅਪਲਾਈ ਕੀਤੇ ਗਏ ਜੀ?
ਹਾਂਜੀ, ਮੇਰੇ ਤੇ 10-12 ਘਰਾਂ ਦੇ ਵਿੱਚ ਮੇਰੇ ਗ੍ਰਾਂਟ ਆਈ ਆ, ਮਤਲਬ ਲਿਸਟ ਵਿੱਚ ਨਾਂ ਆ ਗਏ ਨੇ, ਪੈਸੇ ਪੈਣ ਡਏ ਨੇ, ਤੇ ਕੁਛ ਅਜੇ ਬਾਕੀ ਬਕਾਇਆ ਨੇ ਪੈਣ ਵਾਲੇ, ਜਿਨ੍ਹਾਂ ਦੀ ਲਿਸਟਾਂ ਦੇ ਵਿੱਚ ਨਾਂ ਵੀ ਆਉਣ ਵਾਲੇ ਆ ਤੇ ਪੈਸੇ ਵੀ ਪੈਣ ਵਾਲੇ ਆ। ਹਾਂਜੀ।
ਸੋ ਸਰ, ਪਿੰਡ ਦੀ ਐਜੂਕੇਸ਼ਨ ਨੂੰ ਲੈ ਕੇ ਕਿਵੇਂ ਦੇਖਦੇ ਹੋ? ਕੀ ਲੱਗਦਾ ਸਕੂਲ ਦੇ ਸਟਾਫ ਦੀ ਕਮੀ ਜਾਂ ਇਹ ਅਪਗ੍ਰੇਡ ਹੋਣ ਦੀ ਲੋੜ ਹੈ ਜਾਂ ਨਵੀਨੀਕਰਨ ਦੀ ਲੋੜ ਹੈਗੀ ਹੈ?
ਨਹੀਂ ਜੀ ਨਹੀਂ, ਸਕੂਲ ਦੇ ਸਟਾਫ ਤਾਂ ਬਹੁਤ ਵਧੀਆ ਸਾਡੇ ਲੱਗੇ ਆ। ਸਕੂਲ ਦੇ ਵਿੱਚ ਪੜ੍ਹਾਈ ਵੀ ਬਹੁਤ ਵਧੀਆ ਚੱਲਣ ਡਈ ਆ, ਬਹੁਤ ਹੀ ਵਧੀਆ ਸਿਸਟਮ ਆ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਪ੍ਰਾਇਮਰੀ ਤੱਕ ਆ ਤੇ ਮੇਰੀ ਕੋਸ਼ਿਸ਼ ਆ ਵੀ ਇਹ 8ਵੀਂ ਤੱਕ ਹੋ ਜੇ ਜਾਂ 10ਵੀਂ ਤੱਕ ਹੋ ਜੇ, ਤੇ ਜ਼ੋਰ ਤੇ ਬੜਾ ਲਾਉਣ ਡੇ ਕਰਾਉਣ, ਕਿਉਂਕਿ ਸਾਡੇ ਬੱਚੇ ਜਿਹੜੇ ਆ ਕੁਝ ਬੁੱਟਰ ਕਲਾਂ ਸਕੂਲ ਦੇ ਵਿੱਚ ਜਾਣ ਡੇ ਆ, ਕੁਝ ਦੂਜਿਆਂ ਪਿੰਡਾਂ ਦੇ ਵਿੱਚ ਜਾਣ ਡੇ ਨੇ। ਤੋ ਕੋਸ਼ਿਸ਼ ਆ ਵੀ ਆਪਾਂ ਇਹਨਾਂ ਨੂੰ 8ਵੀਂ 10ਵੀਂ ਤੱਕ ਕਰਾਈਏ, ਅਪਗ੍ਰੇਡ ਕਰਾਉਣ ਦੀ ਲੋੜ ਆ।
ਜੀ ਸਰ, ਮਨਰੇਗਾ ਦੇ ਵਿੱਚ ਜੋ ਲੋਕ ਹੁੰਦੇ ਆ ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਨਜਾਇਜ਼ ਨਾ ਪਾਈ ਜਾਂਦੇ। ਸੋ ਤੁਹਾਡੀ ਅਗਵਾਈ 'ਚ ਕਿਵੇਂ ਦੇਖਿਆ ਜਾਏਗਾ?
ਵੇਖੋ ਜੀ, ਸਾਡੇ ਤੇ ਫਿਲਹਾਲ ਜੇ ਸਰਕਾਰ ਨੇ ਬੰਦ ਕੀਤਾ ਵਾ ਨਰੇਗਾ ਦਾ ਕੰਮ, ਤੇ ਜੇ ਸਰਕਾਰ ਚਾਲੂ ਕਰੂਗੀ ਤੇ ਫਿਰ ਅਸੀਂ ਜਿਹੜੇ ਗਰੀਬ ਲੋਕ ਨੇ, ਜਿਹੜੇ ਯੋਗ ਨੇ ਨਰੇਗਾ ਦੇ ਕੰਮ ਕਰਨ ਵਾਲੇ ਨੇ, ਉਹਨਾਂ ਦੇ ਜ਼ਰੂਰ ਨਾਮ ਪਾਵਾਂਗੇ ਜੀ।
ਤੇ ਚਲਾਵਾਂਗੇ ਕੰਮ ਨਰੇਗਾ ਦਾ।
ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀਆਂ 'ਚ ਧੱਕੇ ਖਾਣੇ ਪੈਂਦਾ, ਸਮਾਂ ਹੀ ਬਰਬਾਦ ਹੁੰਦਾ, ਪੈਸਾ ਹੀ ਬਰਬਾਦ ਹੁੰਦਾ। ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਹੈ, ਕਿਵੇਂ ਦੇਖਦੇ ਹੋ?
ਸਰਪੰਚ ਦੀ ਜ਼ਿੰਮੇਵਾਰੀ ਹੁੰਦੀ ਹੈ ਜੀ ਸਾਰੇ ਕੰਮ ਨੂੰ ਨਿਭਾਉਣ ਦੀ। ਤੇ ਪਿੰਡ 'ਚ ਜਿੰਨੇ ਵੀ ਲੜਾਈ ਝਗੜੇ ਹੋਏ ਆ, ਮੇਰੇ ਸਰਪੰਚ ਬਣਨ ਤੋਂ ਪਹਿਲਾਂ ਵੀ ਬਹੁਤ ਹੀ ਮੈਂ ਰਾਜੀਨਾਮੇ ਕਰਾਏ ਆ। ਤੇ ਰਾਜੀਨਾਮਾ ਕਰਾਉਣ ਦੇ ਨਾਲ ਜਿਹੜਾ ਵਾ ਲੋਕਾਂ ਦਾ ਸਮਾਂ ਬਚ ਜਾਂਦਾ, ਲੋਕ ਕੋਰਟ ਕਚਹਿਰੀਆਂ 'ਚ ਜਾਣ ਤੋਂ ਬਚ ਜਾਂਦੇ ਆ। ਠੀਕ ਹੈ ਜੀ, ਸਰਪੰਚ ਦੀ ਜ਼ਿੰਮੇਵਾਰੀ ਬਣਦੀ ਹੈ। ਹੁਣ ਵੀ ਸਰਪੰਚ ਜਦੋਂ ਦਾ ਬਣਿਆ ਵਾ ਤੇ ਪੰਜ ਸੱਤ ਝਗੜੇ ਹੋਏ ਆ, ਮੈਂ ਪਿੰਡ ਹੀ ਕਰਾ ਦਿੱਤੇ, ਮੈਂ ਥਾਣੇ ਕਿਸੇ ਨੂੰ ਜਾਣ ਨਹੀਂ ਦਿੱਤਾ, ਨਾ ਕਿਸੇ ਨੂੰ ਕੋਰਟ ਕਚਹਿਰੀ 'ਚ ਖੱਜਲ ਹੋਣ ਦਿੱਤਾ। ਤੇ ਸਰਪੰਚ ਦੀ ਵੈਸੇ ਜ਼ਿੰਮੇਵਾਰੀ ਬਣਦੀ ਵੀ ਲੋਕਾਂ ਦੇ ਵਿੱਚ ਵਿਚਰ ਕੇ ਤੇ ਲੋਕਾਂ ਨੂੰ ਹੌਸਲਾ ਬੁਲੰਦ ਕਰੇ ਤੇ ਰਾਜੀਨਾਮੇ ਕਰਵਾਏ, ਲੜਾਈਆਂ ਝਗੜਿਆਂ ਬੰਦ ਕਰਾਏ।
ਜੀ ਸਰ, ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਹੁੰਦਾ, ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਏਗਾ?
ਦੇਖੋ ਜੀ, ਮੇਰੀ ਤੇ ਕੋਸ਼ਿਸ਼ ਹੈ, ਮੇਰੇ ਤੇ ਇਹ ਆਪਣੇ ਗਰਾਊਂਡ ਹੈ ਨਹੀਂ ਹੈ ਮੇਰੇ ਪਿੰਡ ਦੇ ਵਿੱਚ। ਮੇਰੀ ਕੋਸ਼ਿਸ਼ ਹੈ ਵੀ ਇੱਕ ਇਹਨਾਂ ਨੂੰ ਗਰਾਊਂਡ ਮਿਲੇ ਤੇ ਇਹਨਾਂ ਦਾ ਵਧੀਆ ਖੇਡਣ ਮੱਲਣ ਵਾਲਾ ਜਿਹੜਾ ਵਾ ਇੱਕ ਇਹਨਾਂ ਦਾ ਸ਼ੌਂਕ ਪੂਰਾ ਹੋਵੇ। ਤੇ ਮੇਰੀ ਤੇ ਕੋਸ਼ਿਸ਼ ਇਹੋ ਹੀ ਆ ਵੀ ਇਹਨਾਂ ਨੂੰ ਇੱਕ ਗਰਾਊਂਡ ਬਣਾ ਕੇ ਖੇਡਾਂ ਦਾ ਸਮਾਨ ਲੈ ਕੇ ਦੇਵਾਂ ਤੇ ਇਹਨਾਂ ਨਾਲ ਹੀ ਸਾਡੇ ਪਿੰਡ ਦਾ ਤੇ ਸਾਡੇ ਦੇਸ਼ ਦਾ ਨਾਂ ਰੋਸ਼ਨ ਹੋਏਗਾ, ਨਾਲ ਸਾਡਾ ਵੀ ਨਾਂ ਰੋਸ਼ਨ ਹੋਏਗਾ ਜੀ।
ਹਾਂ, ਸੋ ਸਰ, ਕਈ ਵਾਰੀ ਸੈਂਟਰ ਗਵਰਨਮੈਂਟ ਜਾਂ ਪੰਜਾਬ ਸਰਕਾਰ ਤੋਂ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਹੁੰਦੀਆਂ, ਕਿਤੇ ਨਾ ਕਿਤੇ ਧੜੇਬੰਦੀ ਹੁੰਦੀ ਹੈ, ਗਰੀਬ ਤੀਕਾਂ ਪੁੱਜਦਾ ਨਹੀਂ ਹੁੰਦੀਆਂ।
ਹਾਂਜੀ।
ਸੋ ਤੁਹਾਡੀ ਅਗਵਾਈ 'ਚ ਕਿਵੇਂ ਦੇਖਿਆ ਜਾਏਗਾ?
ਨਹੀਂ, ਮੈਂ ਤਾਂ ਕਹਿਣਾ ਜੀ ਸਾਰਿਆਂ ਨੂੰ ਇੱਕ ਤਰਫੀ ਵੇਖਣਾ ਚਾਹੀਦਾ ਜੀ। ਵੇਖੋ, ਮੇਰੀ ਤੇ ਸੋਚ ਇਹ ਆ ਵੀ ਮੈਨੂੰ ਕਿਸੇ ਨੇ ਚੰਗਾ ਚਾਹਿਆ ਚਾਹੇ ਨਹੀਂ ਚਾਹਿਆ, ਠੀਕ ਹੈ ਜੀ। ਮੇਰੀ ਇਹ ਸੋਚ ਆ ਵੀ ਜਿਹੜੀ ਜਾਂ ਪੰਜਾਬ ਸਰਕਾਰ ਵੱਲੋਂ ਜਾਂ ਸੈਂਟਰ ਸਰਕਾਰ ਵੱਲੋਂ ਕੋਈ ਸਹੂਲਤ ਮਿਲਦੀ ਆ ਤੋ ਹਰ ਬੰਦੇ ਤੱਕ ਪਹੁੰਚਣੀ ਚਾਹੀਦੀ ਆ। ਠੀਕ ਹੈ ਜੀ।
ਕਿਹੜਾ ਤੁਸੀਂ ਪਹਿਲ ਦੇ ਆਧਾਰ ਤੇ ਪਿੰਡ ਵਿੱਚ ਲੋੜੀਂਦਾ ਕੰਮ ਕਰਾਉਣ ਜਾ ਰਹੇ ਹੋ ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਦੇਖੋ ਜੀ, ਮੇਰੀ ਤੇ ਕੋਸ਼ਿਸ਼ ਆ ਵੀ ਮੈਂ ਪਹਿਲਾਂ ਜਿਹੜੇ ਸਾਲ ਦੇ ਵਿੱਚ ਕੋਈ ਕੰਮ ਕੀਤੇ ਆ, ਦੋ ਤਿੰਨ ਸੜਕਾਂ ਬਣਾਤੀਆਂ ਨੇ, ਇੱਕ ਸੋਲਿਡ ਵੇਸਟ ਬਣਾਤਾ। ਤੇ ਹੁਣ ਮੇਰੀ ਕੋਸ਼ਿਸ਼ ਹੈ ਵੀ ਸਾਡੇ ਕਬਰਸਤਾਨ ਦੇ ਵਿੱਚ ਬਹੁਤ ਹੀ ਕੰਡੀਸ਼ਨ ਖਰਾਬ ਆ, ਉਹਦੇ ਵਿੱਚ ਮਿੱਟੀ ਪਵਾ ਕੇ ਤੇ ਉਹਨੂੰ ਵਧੀਆ ਤਰੀਕੇ ਨਾਲ ਕਰਾਂ। ਕੁਛ ਮੇਰੇ ਇੱਕ ਪਲੇਗਰਾਊਂਡ ਹੈ ਨਹੀਂ ਆ, ਉਹਨੂੰ ਇੱਥੇ ਬਣਾਵਾਂ। ਕੋਈ ਸੜਕਾਂ ਨੇ ਪੰਜ ਚਾਰ ਬਣਨ ਵਾਲੀਆਂ, ਉਹ ਬਣਾਵਾਂ। ਤੇ ਜਿਸ ਤਰੀਕੇ ਦੇ ਨਾਲ ਸਾਡੇ ਐਮਐਲਏ ਸਾਹਿਬ ਸਾਨੂੰ ਗ੍ਰਾਂਟਾਂ ਦੇਣਗੇ, ਪੈਸਾ ਦੇਣਗੇ, ਉਸ ਤਰੀਕੇ ਦੇ ਨਾਲ ਹੀ ਕਹੀਂ ਕੰਮ ਗਾ ਜਿਹੜੇ ਆ ਉਹ ਕਰਾਈ ਜਾਵਾਂਗੇ।
ਸੋ ਸਰਪੰਚ ਸਾਹਿਬ, ਪਿੰਡ ਦੇ ਲੋਕਾਂ ਨੂੰ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਸੋ ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਅਸੀਂ ਪਿੰਡ ਦਾ ਜੀ ਬਹੁਤ ਹੀ ਧੰਨਵਾਦ ਕਰਦਾ ਹਾਂ, ਠੀਕ ਹੈ ਜੀ, ਜਿਨ੍ਹਾਂ ਨੇ ਸਾਨੂੰ ਇੱਥੋਂ ਤੱਕ ਪਹੁੰਚਾਇਆ। ਦੇਖੋ ਜੀ, ਮੈਂ ਤੇ ਇਕੱਲਾ ਸਰਪੰਚ ਨਹੀਂ ਆ, ਮੇਰੇ ਪਿੰਡ ਦੇ ਜਿੰਨੇ ਲੋਕ, ਮੇਰੀਆਂ ਭੈਣਾਂ, ਮੇਰੇ ਭਰਾ, ਮੇਰੇ ਸਾਰੇ ਵੋਟਰ, ਠੀਕ ਹੈ ਜੀ, ਸਾਰੇ ਸਰਪੰਚ ਨੇ। ਇਹਨਾਂ ਦੇ ਸਹਿਯੋਗ ਦੇ ਨਾਲ ਹੀ ਮੈਂ ਸਾਰਾ ਕੰਮ ਕਰਨਾ, ਇਹਨਾਂ ਦੇ ਸਹਿਯੋਗ ਦੇ ਨਾਲ ਹੀ ਪਿੰਡ ਦੀ ਜਿੰਨੀ ਆ ਵਿਕਾਸ ਜਿਹੜਾ ਮੈਂ ਕਰਾਉਣਾ ਵਾ ਜੀ, ਤਾਂ ਜੋ ਕਿ ਪਿੰਡ ਨੂੰ ਇੱਕ ਵਧੀਆ ਫਤਵਾ ਮਿਲੇ, ਇੱਕ ਵਧੀਆ ਦਿੱਖ ਮਿਲੇ। ਸਾਰਿਆਂ ਨੂੰ ਜੈ ਮਸੀਹ।